ਹਿਮਾਂਸ਼ੀ ਖੁਰਾਨਾ ਜਲਦ ਹੀ ਫਿਲਮ ਹਾਂ ਮੈਂ ਪਾਗਲ ਹਾਂ 'ਚ ਨਜ਼ਰ ਆਉਣ ਵਾਲੀ ਹੈ। ਉਸ ਦਾ ਟ੍ਰੇਲਰ ਲਾਂਚ ਹੋਇਆ ਤੇ ਉੱਥੇ ਹਿਮਾਂਸ਼ੀ ਖੁਰਾਨਾ ਨੇ ਦੱਸਿਆ ਕਿ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਇਹ ਤਾਂ ਗਾਇਬ ਹੀ ਹੋ ਗਈ ਹੈ, ਇਸ ਨੇ ਤਾਂ ਇੰਡਸਟਰੀ ਛੱਡ ਦਿੱਤੀ ਹੈ, ਲੇਕਿਨ ਮੈਂ ਆਪਣੇ ਕੰਮ ਦੇ ਵਿੱਚ ਰੁੱਝੀ ਹੋਈ ਸੀ।
Thank you, but ma'am, actually problem ਇਹ ਆਈ ਕਿ ਐਸਾ ਨਹੀਂ ਹੈ। ਬੇਸਿਕਲੀ ਅਸੀਂ ਹੁਣ ਆਪਣੀ ਮੇਲਸ ਜਾਂ ਪਰਸਨਲ ਡੀਲਿੰਗ ਤਾਂ ਮੈਂ ਪੋਸਟ ਕਰ ਨਹੀਂ ਸਕਦੀ ਕਿ ਓਕੇ ਕਿੰਨੇ ਆਫਰਸ ਹੈ। ਸੋ ਸਮ ਟਾਈਮ ਲੋਕ ਸੋਚ ਲੈਂਦੇ she is not working ਜਾਂ ਇਹ ਕੰਮ ਨਹੀਂ ਕਰ ਰਹੀ ਹੈ, ਸ਼ਾਇਦ ਮਿਲ ਨਹੀਂ ਰਿਹਾ, ਜਾਂ ਪਿੱਛੇ ਜੇ ਤਾਂ ਇਹ ਵੀ ਸੁਣਨ ਨੂੰ ਮਿਲਿਆ ਸੀਗਾ ਕਿ ਮੈਂ ਇੰਡਸਟਰੀ ਛੱਡ ਦਿੱਤੀ ਹੈ। ਬਟ ਮੈਂ ਕੇਬਲ ਵਨ ਦੀ ਤਿੰਨ ਫਿਲਮਾਂ ਨੂੰ ਸ਼ੂਟ ਕਰ ਰਹੀ ਸੀਗੀ ਔਰ ਮੇਰੇ ਕੋਲ ਵਕਤ ਨਹੀਂ ਸੀਗਾ। ਸੋ ਮੈਂ ਆਪਣੇ ਆਪ ਤੇ ਕੰਮ ਕਰ ਰਹੀ ਸੀ, ਕਿਉਂਕਿ ਕੇਬਲ ਵਨ ਇੰਨੇ ਇੰਟਰਸਟਿੰਗ ਪ੍ਰੋਜੈਕਟਸ ਲੈ ਕੇ ਆ ਰਿਹਾ ਕਿ ਉਹਦੇ ਵਾਸਤੇ ਪਹਿਲੇ ਮੈਨੂੰ ਖੁਦ ਨੂੰ ਚੇਂਜ ਕਰਨਾ ਪੈਣਾ ਸੀ ਔਰ ਮੈਨੂੰ ਲੱਗਦਾ ਕਿ ਉਹ ਡਰਾਸਟਿਕ ਚੇਂਜ ਸਾਰਿਆਂ ਨੂੰ ਦਿਖ ਵੀ ਰਿਹਾ। ਬਟ ਮਨ ਜਦੋਂ ਤੁਸੀਂ ਕਮਰਸ਼ੀਅਲ ਸਿਨੇਮਾ ਕਰਨਾ ਚਾਹੁੰਦੇ ਹੋ, ਤੁਹਾਡੇ ਸਵਾਲ ਦਾ ਜਵਾਬ ਇਹੀ ਹੈ ਕਿ ਜਦੋਂ ਤੁਸੀਂ ਕਮਰਸ਼ੀਅਲ ਸਿਨੇਮਾ ਕਰਨਾ ਚਾਹੁੰਦੇ ਹੋ, ਉਹਦੇ 'ਚ ਤੁਸੀਂ ਮਨੀ ਵਾਈਜ਼ ਤਾਂ ਗਰੋ ਕਰ ਜਾਂਦੇ ਹੋ, ਲੇਕਿਨ as an artist some time ਤੁਸੀਂ ਗਰੋ ਨਹੀਂ ਕਰ ਪਾਉਂਦੇ, ਜੋ ਕਿ ਮੇਰੀ ਮੇਰਾ ਪਰਸਨਲ ਓਪੀਨੀਅਨ ਹੈ। ਅਮ, ਬਹੁਤ ਸਾਰੀ ਪੰਜਾਬੀ ਫਿਲਮਾਂ ਦੇ ਵਿੱਚ ਕੁੜੀਆਂ ਨੂੰ as a eye candy use ਕੀਤਾ ਜਾਂਦਾ ਹੈ, ਜਿੱਥੇ ਗਾਣੇ ਹੁੰਦੇ ਨੇ, ਖੂਬਸੂਰਤੀ ਹੁੰਦੀ ਹੈ, ਲੇਕਿਨ ਜਿਹਦੇ ਕਰਕੇ ਬਾਅਦ ਦੇ ਵਿੱਚ ਕੋਈ ਵੀ ਈਜ਼ੀਲੀ ਤਰਕ ਦੇ ਦਿੰਦਾ ਹੈ ਕਿ ਕੁੜੀ ਦਾ ਇੰਨਾ ਕੰਮ ਨਹੀਂ ਸੀਗਾ ਔਰ ਕੁੜੀ ਦਾ ਜਿਹੜਾ ਸਾਨੂੰ ਪਰਫਾਰਮੈਂਸ ਹੈ ਉਹ ਸਾਨੂੰ ਸਮਝਣ ਦਾ ਮੌਕਾ ਨਹੀਂ ਮਿਲਿਆ, ਦੇਖਣ ਦਾ ਮੌਕਾ ਨਹੀਂ ਮਿਲਿਆ। ਔਰ ਫੀਮੇਲ ਸੈਂਟਰਿਕ ਫਿਲਮਸ ਬਹੁਤ ਘੱਟ ਬਣ ਰਹੀਆਂ ਨੇ। I am so happy ਕਿ ਨੀਰੂ ਮੈਮ ਨੇ ਉਸ ਚੀਜ਼ ਦੀ ਸ਼ੁਰੂਆਤ ਕੀਤੀ ਔਰ ਸੋਨਮ ਬਾਜਵਾ ਨੇ ਵੀ ਇੰਡੀਵਿਜੂਅਲੀ ਫਿਲਮਸ ਕੀਤੀਆਂ। ਬਹੁਤ ਸਾਰੇ ਲੋਕ ਉਹਨਾਂ ਨੂੰ ਬਾਕਸ ਆਫਿਸ ਨੰਬਰਸ ਨਾਲ ਕੰਪੇਅਰ ਕਰ ਲੈਂਦੇ ਨੇ, ਬਟ ਜੇ ਕੁੜੀਆਂ ਨੂੰ ਮੁੰਡੇ ਜਿੰਨੇ ਵੀ ਨੇ ਉਹ ਬਾਕਸ ਆਫਿਸ ਨੰਬਰਸ ਦੇ ਉੱਤੇ ਅਗਰ ਕੰਮ ਕਰਦੇ ਨੇ ਤਾਂ ਕੁੜੀਆਂ ਨੂੰ ਵੀ ਟਾਈਮ ਦੇਣਾ ਚਾਹੀਦਾ। That's why ਮੈਂ ਵੀ ਉਸ ਲੀਗ ਨੂੰ ਫੋਲੋ ਕਰਨਾ ਚਾਹੁੰਦੀ ਸੀ। ਸੋ ਕਮਰਸ਼ੀਅਲ ਫਿਲਮਾਂ ਨੂੰ ਨਾ ਕਰਦੇ ਹੋਏ, ਐਸਾ ਕੋਈ ਨਹੀਂ ਹੈ ਕਿ ਵੀ ਮੈਂ ਕਰਨਾ ਨਹੀਂ ਚਾਹੁੰਦੀ, ਬਟ ਫਿਲਹਾਲ ਮੇਰੀ ਫਰਸਟ ਪ੍ਰੈਫਰੈਂਸ ਇਹ ਸੀਗੀ ਕਿ ਮੈਂ ਐਜ਼ ਐਨ ਆਰਟਿਸਟ ਆਪਣੇ ਆਪ ਨੂੰ ਆਨਸਰ ਕਰਨਾ ਔਰ ਮੈਂ ਆਪਣੇ ਆਪ ਨੂੰ ਐਕਸਪਲੋਰ ਕਰਨਾ ਹੈ। ਔਰ ਜਦੋਂ ਤੁਸੀਂ ਐਕਸਪਲੋਰ ਕਰਦੇ ਹੋ, money is a secondary thing, ਉਹ ਹਮੇਸ਼ਾ ਤੁਹਾਨੂੰ ਫੋਲੋ ਕਰਦੀ ਹੈ। ਜਦੋਂ ਤੁਸੀਂ ਸਕਸੈਸਫੁਲ ਹੁੰਦੇ ਹੋ, ਮਨੀ ਹਮੇਸ਼ਾ ਪਿੱਛੇ ਆਉਂਦੀ ਹੈ। ਬਟ ਉਹਦੇ ਕਰਕੇ ਮੈਂ ਸੁਮਿਤ ਸਰ ਨੂੰ ਸਮਝ ਆ ਗਿਆ ਸੀ ਔਰ ਮੈਂ ਛਾਬੜਾ ਸਰ ਨੂੰ ਵੀ ਬੋਲਿਆ, ਮੈਂ ਇਹਨਾਂ ਨੂੰ ਆਪਣਾ ਸੈਂ ਕੇਬਲ ਵਨ ਨਾਲ ਕੰਮ ਕਰਨ ਦਾ ਜਿਹੜਾ ਐਕਸਪੀਰੀਅੰਸ ਹੈ ਉਹ ਰੀਜਨਲ ਹੈ, ਲੇਕਿਨ ਜਿਹੜੀ ਸੋਚ ਹੈ ਉਹ ਇੰਟਰਨੈਸ਼ਨਲ ਹੈ, ਕਿਉਂਕਿ ਅਸੀਂ ਜਦੋਂ ਕੰਮ ਕੀਤਾ ਤਾਂ ਅਸੀਂ ਪੰਜਾਬੀ ਬੋਲਦੇ ਹਾਂ, ਪੰਜਾਬੀ ਸਾਡਾ ਮਾਹੌਲ ਹੈ ਅਤੇ ਉੱਦਾਂ ਦੀ ਵਾਰਮਨੈਸ ਹੈ ਔਰ ਪ੍ਰੋਪਰ ਉੱਦਾਂ ਦਾ ਸਾਡਾ ਕਹਿ ਲਓ ਕਿ ਵੈਲਕਮਿੰਗ ਬਿਹੇਵੀਅਰ ਹੈ। ਅਤੇ ਸੈੱਟ ਦੇ ਉੱਤੇ ਕਦੇ, ਕਿਉਂਕਿ ਮੈਂ ਕਾਫੀ ਪੁਰਾਣਾ ਜਾਣਦੀ ਹਾਂ, ਤਾਂ ਮੇਰੇ ਨਾਲ ਮਤਲਬ ਇੱਕ ਫੈਮਿਲੀ ਵਾਲਾ ਹੀ ਰਿਲੇਸ਼ਨ ਹੈ, ਤਾਂ ਕਰਕੇ ਜਿਹੜੇ ਸਾਡਾ ਸੈੱਟ ਦਾ ਮਾਹੌਲ ਹੈ ਉਹ ਬੜਾ ਪਰਿਵਾਰਕ ਕਹਿ ਸਕਦੇ ਹਾਂ ਔਰ ਨਿੱਘਾ ਕਹਿ ਸਕਦੇ ਹਾਂ, ਲੇਕਿਨ ਜਿਹੜੀ ਉਹਨਾਂ ਦੀ ਸੋਚ ਹੈ ਉਹਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਮੈਨੂੰ ਬਹੁਤ ਜਾਣਿਆਂ ਨੇ ਆਫ ਕੈਮਰਾ ਕਹਿ ਲਓ ਕਿ ਬੋਲਦੇ ਆ ਕਿ ਉਹ ਥੀਏਟਰ 'ਚ ਕਰਨਾ ਚਾਹੀਦਾ ਸੀ, ਓ ਟੀ ਟੀ ਕਿਉਂ ਸੋਚਿਆ? ਬਟ ਜਿੱਦਾਂ ਦੇ ਟੋਪਿਕ ਦੇ ਉੱਤੇ ਐਕਸਪੈਰੀਮੈਂਟ ਕਰਨੇ ਆ, ਉਹ ਥੀਏਟਰ ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਕੋਈ ਇੰਨਾ ਬਰੇਵ ਹਲੇ ਹੈਗਾ ਆ ਕਿ ਉਹ ਥੀਏਟਰ ਦੇ ਵਿੱਚ ਪਲੇ ਕਰ ਸਕਣ, ਕਿਉਂਕਿ ਉਸ ਫੋਟੇ 'ਚੋਂ sometime, not in a negative way, but ਉਹ ਫੋਟੇ 'ਚੋਂ ਬਾਹਰ ਨਹੀਂ ਆਉਣਾ ਚਾਹੁੰਦੇ। ਉਹਦੇ ਵਾਸਤੇ ਅਗਰ ਕੋਈ ਸਾਡੇ ਵਾਸਤੇ ਫਲੈਗ ਬੇਅਰਰ ਬਣ ਰਿਹਾ ਔਰ ਪੰਜਾਬੀ ਸਿਨੇਮਾ ਨੂੰ ਪੂਰੇ ਵਰਲਡ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ, ਤਾਂ ਉਹਨਾਂ ਦਾ ਸਾਨੂੰ ਸਾਥ ਦੇਣਾ ਚਾਹੀਦਾ ਔਰ ਉਸ ਕਹਿ ਲਓ ਕਿ ਜਿਹੜਾ ਫਲੈਗ ਬੇਅਰਰ ਪਰਸਨ ਹੈ, ਜਿਹੜਾ ਮੂਹਰੇ ਚੱਲ ਰਿਹਾ ਹੈ, ਉਹਦੇ ਪਿੱਛੇ ਸਾਨੂੰ ਤੁਰਨਾ ਚਾਹੀਦਾ ਔਰ ਉਹਨਾਂ ਨੂੰ ਸਪੋਰਟ ਦਿਖਾਉਣਾ ਚਾਹੀਦਾ ਹੈ। Being a face of Punjab, ਮੈਨੂੰ ਇਹ ਲੱਗਿਆ ਕਿ ਜੋ ਮੈਂ ਚਾਹੁੰਦੀ ਹੈ, ਚਾਹੇ ਸਲੋ ਪ੍ਰੋਸੈਸ ਹੀ ਸਹੀ, ਲੇਕਿਨ ਉਹ ਹਮੇਸ਼ਾ ਲਈ ਇੱਕ ਡਿਜੀਟਲ ਫੁੱਟਪ੍ਰਿੰਟ ਬਣ ਜਾਏਗਾ। ਉਹ ਮੇਰਾ ਵਰਕ ਜਿਹੜਾ ਹੈ, ਉਹ ਮੇਰਾ ਕੰਮ ਹੈ, ਉਹ ਰਹਿ ਜਾਏਗਾ ਔਰ ਅੱਜ ਨਹੀਂ ਤਾਂ ਕੱਲ੍ਹ ਹਰੇਕ ਨੂੰ ਇਹ ਲੱਗੇਗਾ ਕਿ ਓਕੇ, ਹਿਮਾਂਸ਼ੀ ਇੱਦਾਂ ਦਾ ਸਿਨੇਮਾ ਚਾਹੁੰਦੀ ਸੀ। ਸੋ ਉਹਨਾਂ ਦੀ ਸੋਚ ਜਿਹੜੀ ਔਰ ਉਹਨਾਂ ਦਾ thought process is so international, ਔਰ ਇਹ ਨਾਰਮਲ ਨਹੀਂ ਹੈ ਕਿ ਗਿਆਰਾਂ ਜਾਂ ਦਸ ਲੈਂਗੁਏਜਸ ਦੇ ਵਿੱਚ ਤੁਸੀਂ ਕਹੋ ਕਿ ਆਪਾਂ ਡੱਬ ਕਰਨਾ ਹੈ, ਕਿਉਂਕਿ ਕੋਰੀਅਨ ਸਿਨੇਮਾ ਜੇ ਅੱਜ ਪੁੱਛੋ, ਹਰੇਕ ਪੰਜਾਬੀ ਨੂੰ ਪਤਾ ਹੈ, ਲੇਕਿਨ ਕੋਰੀਅਨ ਨੂੰ ਪੁੱਛੋ ਤਾਂ ਪੰਜਾਬੀ ਨਹੀਂ ਪਤਾ ਹੋਣਾ। ਸੋ ਸਾਡੀ ਸੋਚ ਹੈ ਕਿ ਅਸੀਂ ਉਹਨਾਂ ਨੂੰ ਦੱਸੀਏ ਕਿ ਸਾਡੇ ਇੱਥੇ ਵੀ ਸਿਨੇਮਾ ਬਣਦਾ ਹੈ। It's just thought the difference ਹੈ। ਬਣਾਉਣਾ ਹਰ ਕੋਈ ਚਾਹੁੰਦਾ, ਲੇਕਿਨ ਉਹਦੇ ਵਾਸਤੇ ਪ੍ਰੋਪਰ ਪਲੇਟਫਾਰਮ ਨਹੀਂ ਸੀਗਾ। ਨੈਟਫਲਿਕਸ ਨੂੰ ਹਰ ਕੋਈ ਭੱਜ ਕੇ ਪੈਂਦਾ, ਲੇਕਿਨ ਕੋਈ ਇਹ ਨਹੀਂ ਸੋਚਦਾ ਕਿ ਹਰ ਲੈਂਗੁਏਜ ਨੂੰ ਇੱਕ ਸਪੇਸ ਮਿਲ ਰਹੀ ਹੈ, ਲੇਕਿਨ ਪੰਜਾਬੀ ਲੈਂਗੁਏਜ ਨੂੰ ਉਨੀ ਪ੍ਰੋਪਰ ਸਪੇਸ ਕਿਸੇ ਵੀ ਪਲੇਟਫਾਰਮ 'ਤੇ ਜੇ ਤੁਸੀਂ ਦੇਖੋ ਤੇ ਨਹੀਂ ਮਿਲ ਪਾ ਰਹੀ। ਤਾਂ ਉਹਦੇ ਵਾਸਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਆਪਣਾ ਹੀ ਪਲੇਟਫਾਰਮ ਜਿਹੜਾ ਆ ਉਹ ਗਰੋ ਕਰਵਾਉਣਾ ਚਾਹੀਦਾ ਹੈ। ਔਰ ਅੱਜ ਅਗਰ ਪੰਜਾਬੀ ਮਿਊਜ਼ਿਕ ਇੰਨਾ ਜ਼ਿਆਦਾ ਲੋਕਾਂ ਤੱਕ ਪਹੁੰਚਿਆ ਹੈ, ਤਾਂ ਉਹ ਦਿਨ ਦੂਰ ਨਹੀਂ ਕਿ ਪੰਜਾਬੀ ਸਿਨੇਮਾ ਲਈ ਵੀ ਲੋਕ ਪਿੱਛੇ ਭੱਜਣਗੇ ਔਰ ਅਸੀਂ ਕਵਾਂਗੇ ਕਿ ਸੌਰੀ, ਸਾਡੇ ਕੋਲ ਕੇਬਲ ਵਨ ਹੈਗਾ, we are not interested.